ਦਾ ਜ਼ਹਿਰ ਕੀਤਾ। ਹੋ, ਜਿਹਨੂੰ ਪੀਤਿਆਂ ਚੜ੍ਹੇ ਸਰੂਰ ਭਾਈ। ਰੋਜ਼ ਦਿਲਾਂ ਤੇ ਆਰੇ ਚਲਾਵਦੇ ਨੇ, ਟਾਹਲੀ ਅੰਬ ਵੱਡੇ ਸਣੇ ਬੂਰ ਭਾਈ, ਬੋਹੜ ਕਿੱਕਰ ਫਾਲਸੇ ਸਰੀਂ ਯਾਰੋ।
ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ।
ਅਜੇ ਹਨੇਰਾ ਹੀ ਆ ਜੀ, 6:15 ਹੋ ਚੁੱਕੇ ਆ। ਇੱਧਰ ਆਓ। ਮਾਸਟਰ ਇੰਦਰ ਜੀ ਮੇਰੇ ਨਾਲ ਆ ਚੁੱਕੇ ਆ। ਤੇ ਅਸੀਂ ਇੱਕੋ ਚੀਜ਼ ਤੇ ਚੱਲੇ ਆ ਤੇ ਦੂਜਾ ਮਾਸਟਰ ਸਾਡਾ ਸਕਿੱਪ ਕਰ ਗਿਆ ਧਾਰੀਵਾਲ ਵਾਲਾ। ਹੁਣ ਅਸੀਂ ਗੁਰਦਾਸਪੁਰ ਤੋਂ ਨਿਕਲਣ ਲੱਗੇ ਆ। ਅੱਗੇ ਜਾ ਕੇ ਮਿਲਾਂਗੇ, ਨਾਲੇ ਲੋ ਲੱਗ ਜੂਗੀ, ਨਾਲੇ ਆਹ ਜਿਹੜਾ ਰਸਤਾ ਵੇਖਿਆ ਹੁੰਦਾ।
ਉਹੋ ਜਿਹੀ ਉਹਦੀ ਘਰ ਦੀ ਆ।
ਆਹੋ। ਵੀਡੀਓ 'ਚ ਸਾਰਿਆਂ ਦਾ ਸਵਾਗਤ ਆ ਜੀ। ਤੇ ਆਪਾਂ ਅੱਜ ਦੀ ਵੀਡੀਓ 'ਚ ਅਜੇ ਇਹ ਨਹੀਂ ਗੱਲ ਕੀਤੀ ਵੀ ਆਪਾਂ ਜਾਣਾ ਕਿੱਥੇ ਆ। ਮੈਂ ਪਹਿਲਾਂ ਵੀ ਇੱਕ ਅਟੈਂਪਟ ਕੀਤੀ ਸੀ ਜਾਣ ਦੀ ਬਰਫ਼ ਵਿੱਚ, ਜਿਹੜੀ ਕਿ ਅਸਫਲ ਰਹੀ ਸੀ। ਅੱਜ ਫੇਰ ਮੇਰੀ ਦੂਜੀ ਅਟੈਂਪਟ ਆ ਬਰਫ਼ ਵਿੱਚ। ਅੱਜ ਫੇਰ ਮਾਸਟਰ ਮੇਰੇ ਨਾਲ ਆ, ਫੇਰ ਨਹੀਂ ਜਦੋਂ ਮੈਂ ਇਕੱਲਾ ਹਾਂ। ਹੁਣ ਇੰਦਰਜੀਤ ਮਾਸਟਰ ਤੇ ਮਾਸਟਰ ਸਾਡੇ ਗੁਰਦਾਸਪੁਰ ਵਾਲੇ ਲੈਕਚਰਰ ਸਾਹਿਬ ਨਾਲ ਆ। ਤੇ ਹੁਣ ਆਪਾਂ ਪਹੁੰਚ ਚੱਲੇ ਆ ਜੀ, ਦਨੇਰਾ ਲੰਘ ਚੁੱਕੇ ਆ, ਦਨੇਰਾ ਸੌਰੀ, ਧਾਰ ਕਲਾਂ ਲੰਘ ਚੁੱਕੇ ਆ ਤੇ ਦਨੇਰੇ ਪਹੁੰਚਣ ਵਾਲੇ ਆ। ਦਨੇਰੇ ਸਾਡਾ ਹੋਏਗਾ ਚਾਹ ਤੇ ਪਰੌਂਠਾ, ਉੱਥੋਂ ਫਿਰ ਅੱਗੇ ਜਾ ਕੇ ਫੈਸਲਾ ਕਰਨੇ ਆ। ਬਰਫ਼ ਵਾਲੇ ਪਹਾੜ ਤੇ ਦਿਖ ਰਹੇ ਨੇ, ਇਹਦਾ ਮਤਲਬ ਵੀ ਬਰਫ਼ ਹੈਗੀ ਆ। ਤੇ ਹੁਣ ਮੈਂ ਲਗਭਗ ਨਿਆੜੀ ਦੇ ਲਾਗੇ ਪਹੁੰਚਣ ਵਾਲਾ ਵਾਂ, ਜਿੱਥੇ ਪਿਛਲੀ ਵਾਰ ਮੈਂ ਮੁੜ ਕੇ ਗਿਆ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਗੁਰਦੁਆਰਾ ਬਾਬਾ ਬੰਦਾ ਸਿੰਘ ਜੀ ਬਹਾਦਰ ਗੁਰਦੁਆਰਾ ਵਾ ਇਤਿਹਾਸਿਕ, ਉੱਥੇ ਦਰਸ਼ਨ ਮੇਲੇ ਕਰਕੇ ਮੈਂ ਮੁੜ ਗਿਆ ਸੀ। ਯਾਰ ਆ ਪਹਿਲਾਂ ਵੀ ਗੱਲ ਕੀਤੀ ਆ, ਗੁਰੂ ਨਾਨਕ ਦੇਵ ਜੀ ਕੈਂਪਸ ਆ ਯੂਨੀਵਰਸਿਟੀ ਦਾ।
ਤੇ ਗੁਰਦੁਆਰਾ ਸਾਹਿਬ ਵੀ ਇੱਥੇ ਹੀ ਆ। ਸੋ ਮੌਸਮ ਬਹੁਤ ਸੋਹਣਾ ਹੋਇਆ ਵਾ। ਘਰੋਂ ਤੁਰਦਿਆਂ ਤੁਰਦਿਆਂ 6:15 ਹੋ ਚੁੱਕੇ ਸੀ। 6:20 ਤੇ ਆਪਾਂ ਤੁਰੇ ਹਾਂ ਤੇ 8:03 ਹੁਣ ਹੋਏ ਆ ਤੇ ਲਗਭਗ ਦਨੇਰੇ ਤੋਂ ਆਪਾਂ 7-8 ਕਿਲੋਮੀਟਰ ਪਿੱਛੇ ਆ। 70 ਕਿਲੋਮੀਟਰ ਲਗਭਗ ਪੈਂਡਾ ਜਿਹੜਾ ਹੋ ਚੁੱਕਾ ਵਾ ਤੇ 80 ਕਿਲੋਮੀਟਰ ਦੇ ਇਰਦ ਗਿਰਦ ਦਨੇਰਾ ਵਾ ਸਾਡੇ ਘਰ ਤੋਂ। ਆਹ ਬੋਰਡ ਆ ਗਿਆ ਜੀ ਇੱਥੇ। ਜਦੋਂ ਆਉਂਦੇ ਜੇ ਡਲਹੌਜੀ, ਪਹਿਲਾਂ ਵੀ ਬੜੀ ਵਾਰੀ ਗੱਲ ਕੀਤੀ ਵੀ ਇੱਥੇ ਦਰਸ਼ਨ ਮੇਲੇ ਕਰਕੇ ਜਾਇਆ ਕਰੋ। ਆਉਂਦਿਆਂ ਜ਼ਰੂਰ ਮਾਸਾ ਕੁ ਬ੍ਰੇਕ ਮਾਰ ਕੇ ਇੱਥੇ ਦਰਸ਼ਨ ਮੇਲੇ ਜ਼ਰੂਰ ਕਰਕੇ ਜਾਊਂਗਾ। ਹੁਣ ਜਾਂਦਿਆਂ ਅਸੀਂ ਪਹਿਲਾਂ ਵੇਖ ਲਈਏ ਵੀ ਸਾਡਾ ਜਿਹੜਾ ਅੱਜ ਸਫ਼ਰ ਆ ਕਿੰਨਾ ਵਾ, ਸਾਨੂੰ ਇਹ ਨਹੀਂ ਪਤਾ। ਹੁਣ ਟਾਈਮ ਆ ਗਿਆ ਦਰਸ਼ਨ ਕਰਾਉਣ ਦਾ। ਕਿਹੜੇ ਕਿਹੜੇ ਸਾਡੇ ਨਾਲ ਮਹਾਨ ਹਸਤੀਆਂ ਆਈਆਂ ਵਾ। ਇੱਕ ਸਾਡੇ ਆਏ ਆ, ਅੱਗੇ ਮੈਂ ਦੱਸਤਾ ਵਾ, ਸਾਡੇ ਪ੍ਰਦੀਪ ਜੀ ਗੁਰਦਾਸਪੁਰੋਂ ਤੇ ਇੰਦਰਜੀਤ ਜੀ ਨਾਲ ਧਾਰੀਵਾਲ ਤੋਂ। ਤੇ ਇੱਕ ਅਸੀਂ ਇੱਥੇ ਚੀਜ਼ ਬੜੀ ਸ਼ਾਨਦਾਰ ਵੇਖੀ, ਸਾਡੇ ਮੁਹੱਲੇ ਵਿੱਚ ਇੱਕ ਹੌਸਪੀਟਲ ਆ, KJ ਹਸਪਤਾਲ। ਇਹ ਇਸ ਵੇਲੇ ਆਪਾਂ ਦਨੇਰੇ ਆ, ਬਮਲਾਦਾ ਏਰੀਆ ਦਨੇਰੇ ਦਾ। ਆਹ ਵੇਖੋ, ਇਹ ਆ KJ hospital Dhariwal ਦਾ ਵਾ। ਇਹਨਾਂ ਇੱਕ ਬ੍ਰਾਂਚ ਜਿਹੜੀ ਆ ਆਪਣੀ ਜਗਿਆਲ ਖੋਲ੍ਹਤੀ ਆ, ਸ਼ਾਹਪੁਰ ਕੰਡੀ। ਇੱਥੇ ਬੋਰਡ ਵੇਖ ਕੇ ਤੇ ਅਸੀਂ ਬੇਹੋਸ਼ ਹੀ ਹੋ ਚੱਲੇ ਹਾਂ। ਬਹਿਣ ਦਾ ਮਜ਼ਾ ਆਇਆ।
ਨਹੀਂ, ਮੋਟਰਸਾਈਕਲ ਤੇ ਮਗਰ ਬਹਿਣ ਦਾ ਮਜ਼ਾ ਆਇਆ ਕਿਉਂਕਿ ਬੈਕ ਰੈਸਟ ਵੀ ਹੈਗੀ ਆ ਤੇ ਥੋੜੀ ਸੀਟ ਵੀ ਛੋਟੀ ਆ ਤੇ ਸੀਟ ਦਾ ਉਹਦੀ ਜੜ ਵੱਢ ਛੱਡੀ।
ਆਹ ਨਵਾਂ ਨਹੀਂ, ਉਹ ਮਗਰੋਂ ਨਹੀਂ ਛੇੜੀ, ਮਗਰੋਂ ਉਦਾਂ ਹੀ ਆ।
ਅੱਗੋਂ
ਛੇੜੀ, ਛੇੜੀ ਇਕੱਲੀ। ਆਹ ਵੇਖੋ ਜੀ ਸਾਡਾ ਨਵਾਂ ਸਾਥੀ ਮੋਟਰਸਾਈਕਲ।
Meteor 350।
ਮਟਿਓਰ। ਆਵਾਜ਼ ਬਹੁਤ ਸ਼ਾਨਦਾਰ ਬਣਾਤੀ ਹੈ, ਇੰਜਨ ਦੀ ਆਵਾਜ਼ ਮਾਸਾ ਨਹੀਂ ਆਉਂਦੀ। ਤੇ ਆਓ ਹੁਣ ਅਸੀਂ ਪਰੌਂਠਾ ਖਾਈਏ, ਆਪਣਾ ਜਿਹੜਾ ਹੋਟਲ ਆ ਸਪੈਸ਼ਲ ਡਲੋਤਰਾ। ਇਹ ਆ ਗਏ ਅਸੀਂ ਆਪਣੇ ਟਿਕਾਣੇ ਤੇ। ਕਰੋ ਜੀ ਕਿਰਪਾ ਪਰੌਂਠਿਆਂ ਦੀ। ਇਹ ਆ ਗਿਆ ਜੀ ਸਾਡੇ ਪਰੌਂਠੇ। ਖਾ ਕੇ ਨਿਕਲੀਏ ਇੱਥੋਂ। ਚਲੋ ਜੀ, ਰੋਟੀ ਸਾਡੇ
ਕਿੰਨਾ ਜੱਦੋ-ਜਹਿਦ ਕਰਨੀ ਪੈ ਰਹੀ ਆ।
ਆਹੋ।
ਬਹੁਤ ਜੱਦੋ-ਜਹਿਦ ਕਰਨੀ ਪੈ ਰਹੀ ਹੈ।
ਤੇ ਹੁਣ ਆਪਾਂ ਪਰੌਂਠਾ ਖਾ ਕੇ ਅੱਗੇ ਚੱਲੇ ਆਂ। ਇਹ ਨਿਊ ਡਲਹੋਤਰਾ ਜਿਹੜਾ ਵੈਸ਼ਨੋ ਢਾਬਾ ਨਾ, ਬਮਲਾਦਾ ਵਾ, ਜਿਹੜਾ ਦਨੇਰਾ ਵਾ, ਉਹ ਤੋਂ 4-5 ਕਿਲੋਮੀਟਰ ਪਿੱਛੇ ਮੇਨ ਤੋਂ। ਤੇ ਇੱਥੇ ਤੁਸੀਂ ਆਓਗੇ ਤੇ ਤੁਹਾਨੂੰ ਇਹ ਤੁਸੀਂ ਵੇਖੋਗੇ ਵੀ ਇਹਨਾਂ ਦੀ ਮਹਿੰਗਾਈ ਪਤਾ ਨਹੀਂ ਸਾਡੇ ਵਾਸਤੇ ਘੱਟ ਹੈ ਕਿ ਜਾਂ ਸਾਰਿਆਂ ਵਾਸਤੇ ਘੱਟ ਹੈ, ਇਹ ਨਹੀਂ ਪਤਾ ਮੈਨੂੰ। ਸਾਰਿਆਂ ਨਾਲੋਂ ਘੱਟ ਹੀ ਹੋਣੀ ਵੈਸੇ।
ਇੱਥੇ ਘੱਟ ਆ।
ਆਹੋ, ਤੇ ਪਰੌਂਠਾ ਵੀ ਸਿਰੇ ਦਾ, ਹਰ ਚੀਜ਼ ਸਿਰੇ ਦੀ, ਨਾਲ ਦਹੀਂ ਵੀ ਦੇ ਦਿੰਦੇ, ਸਬਜ਼ੀ ਵੀ ਦੇ ਦਿੰਦੇ ਆ। ਤੇ ਫਿਰ ਵੀ ਸਾਡੇ ਤਿੰਨਾਂ ਦੇ ਵਿੱਚ ਹੀ ਚਾਹ ਚੂਹ ਲਾ ਪਾ ਕੇ 180 ਰੁਪਏ ਸਾਰੇ ਲਏ ਆ ਤੇ ਬਹੁਤ ਹੀ ਵਧੀਆ ਵਾ। ਹੁਣ ਆਪਾਂ ਅੱਗੇ ਚੱਲੇ ਆ ਇੱਥੋਂ ਦਨੇਰਾ, ਦਨੇਰਿਓਂ ਖੱਬੇ ਹੋ ਕੇ ਤੇ ਅਸੀਂ ਬਸੌਲੀ ਪੁਲ ਪਹੁੰਚਣੇ ਆ। ਫਿਰ ਤੁਹਾਨੂੰ ਮਿਲਦੇ ਰਹਿੰਦੇ ਆਪਾਂ ਰਾਹ 'ਚ।
ਲਓ ਜੀ, ਦਨੇਰਾ ਤੇ ਆ ਚੁੱਕਾ ਤੇ ਆਪਾਂ ਜਾਣਾ ਦਨੇਰੇ ਤੋਂ ਖੱਬੇ, ਸੱਜੇ ਜਾਵਾਂਗੇ ਤੇ ਅਸੀਂ ਪਹੁੰਚ ਜਾਣਾ ਡਲਹੌਜ਼ੀ। ਆਪਾਂ ਹੋ ਗਏ ਹਾਂ ਜੀ ਦਨੇਰੇ ਤੋਂ ਖੱਬੇ। ਇੱਥੋਂ 15 ਕਿਲੋਮੀਟਰ ਬਸੌਲੀ ਨੂੰ ਜਾਵਾਂਗੇ ਤੇ ਬਸੌਲੀ ਜਿਹੜਾ ਪੁਲ ਆ ਉਹ Jammukashmir ਤੇ ਪੰਜਾਬ ਨੂੰ ਜੋੜਦਾ ਵਾ। ਬਸੌਲੀ ਤੋਂ ਅਗਲੇ ਬੰਨੇ ਜੰਮੂ ਸ਼ੁਰੂ ਹੋ ਜਾਣਾ ਵਾ। ਵਾਪਸ ਆਉਂਦੇ ਸ਼ਾਇਦ ਆਪਾਂ ਇਹ ਰਸਤਾ ਨਾ ਲਈਏ, ਹੋਰ ਰਸਤਾ ਕੋਸ਼ਿਸ਼ ਕਰਾਂਗੇ। ਡਰਬਨ 8 ਕਿਲੋਮੀਟਰ ਆ ਤੇ ਬੰਨੀ ਇੱਥੋਂ 98 ਕਿਲੋਮੀਟਰ ਆ। ਅਟਲ ਸੇਤੂ 11 ਕਿਲੋਮੀਟਰ ਹੀ ਆ ਜੀ, 15 ਨਹੀਂ ਆ, 11 ਹੀ ਆ। ਤੇ ਇਹ ਬਹੁਤ ਸ਼ਾਨਦਾਰ ਰਸਤਾ ਵਾ, ਬਹੁਤ ਸੋਹਣਾ ਮੌਸਮ ਆ। ਠੰਡ ਤੋਂ ਆਪਾਂ ਪੂਰੀ ਪੂਰੀ ਪ੍ਰੋਟੈਕਸ਼ਨ ਕੀਤੀ ਆਪਣੀ, ਬਚਾਅ ਹੀ ਆ ਠੰਡ ਦਾ। ਤੇ ਹੁਣ ਮਾਸਟਰ ਸਾਹਿਬ ਬੈਠੇ ਆ ਮਟੀਓਰ ਤੇ, ਕਿਉਂਕਿ ਇਹਦੇ ਤੇ ਬਹਿਣਾ ਥੋੜ੍ਹਾ ਔਖਾ ਵਾ। ਆ ਜਿਹੜੀ ਆ yamahaaerox ਆ, ਰਾਈਡਰ ਫੇਰ ਵੀ ਕੁਝ ਠੀਕ ਆ, ਪਰ ਮਗਰਲਾ ਬੰਦਾ ਬਿਲਕੁਲ ਨਹੀਂ ਠੀਕ। ਵੈਸੇ ਸੀਟ ਤੇ ਬਹੁਤ ਜ਼ਿਆਦਾ ਠੀਕ ਨਹੀਂ ਆ, ਫੁੱਲ ਮੋਡੀਫਿਕੇਸ਼ਨ ਚਾਹੀਦੀ ਆ ਸੀਟ ਦੀ, ਫਿਰ ਇਹ ਸੀਟ ਵਧੀਆ ਬਣਦੀ ਆ। ਉਹ ਫੁੱਲ ਮੋਡੀਫਿਕੇਸ਼ਨ ਹੁੰਦੀ ਆ ਜਾ ਕੇ ਦਿੱਲੀਓਂ, ਕਰੋਲ ਬਾਗ ਤੋਂ। ਕੋਸ਼ਿਸ਼ ਕਰਨੀ ਆ ਕਿਸੇ ਵੇਲੇ ਵੀ ਉੱਥੇ ਇੱਕ ਗੇੜਾ ਮਾਰਨਾ ਵਾ, ਸਿਰਫ ਸਿਰਫ ਮਸਲਾ ਵਾ ਸੀਟ ਦਾ, ਸੀਟ ਨੂੰ ਸੈੱਟ ਕਰਨਾ ਵਾ। ਵੇਖੋ ਕਦੋਂ ਰੱਬ ਵਿੱਧ ਬਣਾਉਂਦਾ ਵਾ। ਚਲੋ ਮਿਲਦੇ ਹਾਂ ਥੋੜ੍ਹਾ ਜਿਹਾ ਅੱਗੇ ਜਾ ਕੇ। ਹੁਣ ਸੋਹਣੇ ਸੋਹਣੇ ਪਹਾੜ ਤੇ ਜਿਹੜੀ ਬਸੌਲੀ ਲੇਕ ਆ ਉਹ ਦਿਖਣ ਲੱਗ ਪਈ ਆ ਮੇਰੀਆਂ ਅੱਖਾਂ ਨੂੰ, ਕੈਮਰੇ ਨੂੰ ਵੀ ਲੱਭੇਗੀ। ਤੇ ਪਹਾੜ ਬੜੇ ਖੂਬਸੂਰਤ ਦਿਖਣ ਲੱਗ ਪਿਆ। ਇਹ ਪਹਾੜ J&K ਦੇ ਆ, ਕਿਉਂਕਿ ਹੁਣੇ ਪੁਲ ਆ ਜਾਣਾ ਵਾ 2-4 ਮਿੰਟ 'ਚ ਤੇ ਉਹਦੇ ਅਗਲੇ ਬੰਨੇ Jammukashmir ਆ। ਸਾਹਮਣੇ ਵੇਖੋ ਪੁਲ ਦਿਖ ਗਿਆ ਜੇ, ਇਹ ਸ਼ਾਕਰਾਂ ਵਾਲਾ ਪੁਲ ਆ। ਇਹਦੇ ਉੱਤੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਆਪਾਂ ਮੇਨ। ਡੋਡਾ ਜ਼ਿਲ੍ਹਾ 201 ਤੇ ਬੰਨੀ 90 ਕਿਲੋਮੀਟਰ। ਅਟਲ ਸੇਤੂ ਇਹਨੂੰ ਬ੍ਰਿਜ ਕਹਿੰਦੇ ਆ। ਤੇ ਪ੍ਰੀ ਵੈਡਿੰਗ ਦਾ ਇੱਕ ਬਹੁਤ ਹੀ ਖੂਬਸੂਰਤ ਸਪਾਟ ਆ। ਇੱਥੇ ਲੋਕ ਨਾ ਪ੍ਰੀ ਵੈਡਿੰਗਾਂ ਆਮ ਕਰਦੇ ਆ ਜਾਂ ਘੁੰਮਣ ਫਿਰਨ ਦੇ ਸ਼ੌਕੀਨ ਇੱਥੇ ਆਉਂਦੇ ਆ। ਥੋੜ੍ਹੀ ਜਿਹੀ ਇੱਥੇ ਬ੍ਰੇਕ ਮਾਰਨੇ ਜ਼ਰੂਰ। ਵੇਖੋ ਖੂਬਸੂਰਤੀ, 5 ਮਿੰਟ ਦੀ ਬ੍ਰੇਕ ਲਾ ਲਓ ਕਿਤੇ, ਅੱਗੇ ਇੱਥੇ ਜੀ ਰੋਕ ਲਓ ਕਿਤੇ, 5 ਮਿੰਟ ਰੁਕ ਜਾਓ।
5 ਮਿੰਟ ਦੀ ਬ੍ਰੇਕ ਲਾਵਾਂਗੇ, ਇਹਦੀ ਖੂਬਸੂਰਤੀ ਨੂੰ ਨਿਹਾਰਾਂਗੇ। ਇਹ ਆ ਜੀ ਇਹਦੀ ਖੂਬਸੂਰਤੀ ਇਸ ਬ੍ਰਿਜ ਦੀ। ਇਹਦੇ ਚੱਲ ਪਈ ਆ ਫੋਟੋਗ੍ਰਾਫੀ। ਇਹ ਇਹਦਾ ਆਲਾ ਦੁਆਲਾ ਵਾ, ਸੁੰਦਰ ਵਾਤਾਵਰਨ ਹੈ, ਸੁੰਦਰ। ਆਹ ਛੱਕਰ ਆ ਇਹਨੂੰ ਲੱਗੇ, ਜਿਹੜੇ ਕਿ ਸਪਰਿੰਗਾਂ ਵਾਲੇ ਛੱਕਰ ਆ। ਦੇਖੋ ਕਿੱਦਾਂ ਦਾ ਵਾਤਾਵਰਨ ਬਣਦਾ, ਕਿੰਨਾ ਸੋਹਣਾ ਨਜ਼ਾਰਾ ਵਾ। ਬੰਦੇ। ਚਲੋ ਜੀ, ਇੱਥੋਂ ਆਪਾਂ ਚੱਲ ਪਏ ਆ। ਅੱਗੇ ਜਾ ਕੇ ਸਾਨੂੰ ਪੁੱਛਣਾ ਪੈਣਾ ਵਾ, ਇੱਕ ਏਰੀਆ ਵਾ Challa dhar ਐਂਡ Challa dhar ਆਪਾਂ ਜਾਣਾ ਵਾ ਮੇਨਲੀ, ਜਿਹੜਾ ਬਰਫ਼ ਵਾਲਾ ਸਪੌਟ ਆ। ਹੁਣ ਬਰਫ਼ ਹੋਣੀ ਆ ਜਾਂ ਨਹੀਂ ਹੋਣੀ, ਇਹਦਾ ਕਨਫਰਮ ਨਹੀਂ ਮੈਂ ਕਹਿ ਸਕਦਾ। ਆਹ ਪਹਾੜਾਂ ਦੇ ਮਗਰਲੇ ਬੰਨੇ ਜਿਹੜੇ ਪਹਾੜ ਆ, ਉਹਨਾਂ 'ਤੇ ਬਰਫ਼ ਆ। ਤੇ ਇੱਥੋਂ ਹੁਣ ਪੁੱਛ ਲੈਂਦੇ ਆ, ਇੱਥੇ ਨਾਕਾ ਵਾ, ਸੋ ਅਸੀਂ ਕੈਮਰਾ ਬੰਦ ਕਰ ਲੈਂਦੇ ਆ, ਕਿਉਂਕਿ ਜੰਮੂ ਦੇ ਏਰੀਏ 'ਚ ਐਂਟਰੀ ਦੇ ਦੌਰਾਨ ਕੈਮਰਾ ਮਨਾਹੀ। ਹੁਣ ਮਸਲਾ ਇਹ ਆ, ਇੱਥੋਂ ਬਸੌਲੀ ਪੁਲ ਤੋਂ 60 ਕਿਲੋਮੀਟਰ ਆ Challa dhar ਨਹੀਂ, ਉਹਨੂੰ ਕਹਿੰਦੇ ਝਲਾ, ਉਹ ਝਲਾ ਵਾ, Challa dhar. ਤੇ ਬਨੀ ਵਾਲਾ ਰੋਡ ਆ, ਬਨੀ ਇੱਥੋਂ 90 ਕਿਲੋਮੀਟਰ ਆ, ਉਸੇ ਰੋਡ ਨੂੰ ਜਾਣਾ ਵਾ। 60 ਕਿਲੋਮੀਟਰ ਝਲਾ ਵਾ, ਉੱਥੇ ਆਪਾਂ ਜਾਣਾ ਵਾ ਬਸੌਲੀ ਤੋਂ। ਤੁਸੀਂ ਹਿਸਾਬ ਲਾ ਸਕਦੇ ਜੇ ਵੀ ਕਿੰਨੇ ਕਿੰਨੇ ਕਿਲੋਮੀਟਰ ਆ। ਹਰ ਇੱਕ ਨੂੰ ਆਪਣੇ ਆਪਣੇ ਸ਼ਹਿਰ ਤੋਂ ਜਾਂ ਆਪਣੇ ਆਪਣੇ ਪਿੰਡ ਤੋਂ ਇਹ ਡੈਸਟੀਨੇਸ਼ਨ ਪੈਣੀ ਆ। ਹੁਣ ਤਲਾਸ਼ ਆ ਪੈਟਰੋਲ ਪੰਪ ਦੀ, ਕਿਉਂਕਿ ਮੇਰੇ ਦੋ ਅੰਟੀਨੇ ਜਿਹੜੇ ਰਹਿ ਗਏ ਆ, ਵਾਹਵਾ ਚਿਰ ਦੇ ਦੋ ਆ। ਜਦੋਂ ਇੱਕ ਰਹਿ ਜੇ ਤੇ ਖਤਰਨਾਕ ਟਾਈਮ ਸ਼ੁਰੂ ਹੋ ਜਾਂਦਾ ਵਾ। ਇਹਦੇ ਪੰਜ ਡੰਡੇ ਕੁੱਲ ਆ ਤੇ ਮੈਂ ਪੰਜਾਂ ਡੰਡਿਆਂ ਨੂੰ 35-35 ਕਿਲੋਮੀਟਰ 'ਚ ਵੰਡਿਆ ਹੁੰਦਾ ਵਾ, ਵੀ 35 ਕਿਲੋਮੀਟਰ 'ਚ ਇੱਕ ਡੰਡਾ ਡਾਊਨ ਹੋ ਜਾਂਦਾ। ਹੁਣ ਦੋ ਡੰਡੇ ਆ ਤੇ ਇੱਕ ਹੋਣ ਹੀ ਵਾਲਾ ਵਾ। Jammukashmir ਆ, ਇਹ ਜੰਮੂ ਦਾ ਏਰੀਆ ਵਾ, ਪਹਾੜ ਜੰਮੂ ਦੇ ਆ, ਮਿੱਟੀ ਜੰਮੂ ਦੀ ਆ, ਇਹ ਰੁੱਖ ਜੰਮੂ ਦੇ ਆ, ਆਹ ਜਿਹੜਾ ਗਾਂ ਜੰਮੂ ਦੀ ਆ, ਸਭ ਕੁਝ ਹੀ ਹੁਣ ਜੰਮੂ ਦਾ ਵਾ। ਆਹ ਸਾਹਮਣੇ ਪਹਾੜ ਦਿਖਣ ਡੇ, ਇਹਨਾਂ ਤੇ ਬਰਫ਼ ਨਹੀਂ ਹੈਗੀ, ਪਰ ਜਿਹੜੇ ਇਹਦੇ ਅਗਲੇ ਬੰਨੇ ਆ, ਉਹਨਾਂ ਤੇ ਬਰਫ਼ ਦਿਖਦੀ ਆ। ਅੱਗੇ ਵੇਖੋ, ਆਹ ਚੀਜ਼ਾਂ ਬੜੀਆਂ ਖਤਰਨਾਕ ਹੁੰਦੀਆਂ ਵਾ। ਇਹ ਜਾਨਵਰ ਨੂੰ ਵੀ ਤੰਗੀ ਹੁੰਦੀ ਹੈ ਜੇ ਕਿਤੇ ਕੋਈ ਬਾਈ ਚਾਂਸ ਐਕਸੀਡੈਂਟ ਹੋ ਜੇ, ਤੇ ਆਪਣੇ ਮਨ ਨੂੰ ਵੀ ਤੰਗੀ ਹੁੰਦੀ ਆ, ਕਿਉਂਕਿ ਭਾਣਾ ਗਲਤ ਵਾਪਰ ਜਾਂਦਾ ਵਾ। ਜੇ ਬਸੋਲੀ ਨੂੰ ਬੋਟਿੰਗ ਕਰਨੀ ਆ ਤੇ ਇੱਧਰ ਨੂੰ ਬੋਟਿੰਗ ਦਾ ਰਸਤਾ ਜਾਂਦਾ। ਇਹਨੂੰ ਮਿੰਨੀ ਗੋਆ ਕਹਿੰਦੇ ਆ, ਇੱਧਰਲਾ ਜੰਮੂ ਦਾ ਮਿੰਨੀ ਗੋਆ। ਹੁਣ ਇੱਥੋਂ ਇੱਥੋਂ ਅਸੀਂ ਇੱਧਰ ਨੂੰ ਹੋ ਜਾਣਾ ਵਾ ਜੀ। ਕਨਫਰਮ ਆ? ਪੁੱਛ ਕੇ ਆਓ। ਚਲੋ ਓਕੇ ਆ ਜੀ। ਪਹਿਲਾ ਜਿਹੜਾ ਚੌਂਕ ਆਉਂਦਾ ਵਾ, ਉਹ ਤੋਂ ਆਪਾਂ ਸੱਜੇ ਹੋ ਗਏ ਆ। ਅੱਗੇ ਆ ਰਹੀ ਆ ਐਨਟਾਰਕ। ਇੱਥੋਂ ਤੇਲ ਮਿਲ ਗਿਆ ਸਾਨੂੰ ਜੰਮੂ ਦਾ ਜੀ। ਆਪਾਂ ਫਿਊਲ ਹੋ ਗਏ ਆ, ਹੁਣ ਇੱਥੋਂ ਨਿਕਲੀਏ। ਇੱਦਾਂ ਦਾ ਸੁੰਨ ਮਸਾਨ ਜਿਹਾ ਰਸਤਾ ਵਾ, ਉੱਦਾਂ ਸੜਕ ਚੌੜੀ ਆ ਤੇ ਅਸੀਂ ਜਾਈ ਜਾਣ ਡੇ ਆ, ਜਾਈ ਜਾਣ ਡੇ ਆ। ਸਾਨੂੰ ਹੋਰ ਕੋਈ ਯਾਤਰੀ ਤੇ ਨਹੀਂ ਦਿਖਣ ਡਿਆ। ਸੜਕ ਬਣਨ ਵਾਲੇ ਕਰਮਚਾਰੀ ਜ਼ਰੂਰ ਦਿਖਦੇ ਆ। ਸੜਕ ਦਾ ਕੰਮ ਚੱਲਣ ਡਿਆ ਵਾ। ਸਾਈਡਾਂ 'ਤੇ ਜਿਹੜੇ ਲਾਉਂਦੇ ਬੈਰੀਅਰ ਜੇ ਲੋਹੇ ਦੇ, ਜਾਲੀ, ਉਹ ਲਾਉਂਦੇ ਬੰਦੇ ਲੱਭਣ ਡੇ ਆ ਤੇ ਭੇਡਾਂ ਵਾਲੇ ਲੱਭ ਰਹੇ ਆ, ਭੇਡਾਂ ਚਾਰਦੇ। ਤੇ ਆਪਾਂ ਚਿੱਟਾ ਦਿਨ ਆ, ਸੋਹਣਾ ਚੜ੍ਹਿਆ ਤੇ ਜਾਈ ਜਾ ਰਹੇ ਆ। ਇੱਦਾਂ ਸੜਕ ਵੀ ਟੁੱਟੀ ਆਉਂਦੀ ਆ, ਇਹਦੀ ਰਿਪੇਅਰ ਜਿਹੜੀ ਆ ਚੱਲ ਰਹੀ ਆ। ਬਾਕੀ ਸਭ ਠੀਕ ਆ। ਆ ਬਹੁਤ ਸੋਹਣਾ ਪੁਲ ਲੱਗਣ ਡਿਆ। ਸ੍ਰੀ ਰਾਜਨਾਥ ਸਿੰਘ ਨੇ ਇਹ ਕੀਤਾ 2022 'ਚ ਆਹ ਪੁਲ ਦਾ ਨਿਰਮਾਣ। ਪਹਿਲਾਂ ਉਹ ਪੁਲ ਹੋਏਗਾ, ਇੱਧਰ ਟੁੱਟਾ ਪੁਲ ਆ, ਲੋਹੇ ਦਾ ਪੁਲ ਸੀ। ਕਿਤੇ ਕਿਤੇ ਬਾਂਦਰ ਜੀ ਲੱਭ ਰਹੇ ਨੇ, ਧੁੱਪ ਦਾ ਆਨੰਦ ਮਾਣ ਰਹੇ ਆ। ਮੈਂ ਹਰ ਵਾਰੀ ਸੋਚਦਾ ਵੀ ਬਾਂਦਰਾਂ ਨੂੰ ਕੁਛ ਪਾਵਾਂ ਤੇ ਮੈਂ ਜਦੋਂ ਬ੍ਰੇਕ ਵੱਜਦੀ ਹੈ, ਚੇਤਾ ਭੁੱਲ ਜਾਂਦਾ ਵਾ। ਗਾਂਹ ਤੋਂ ਜਦੋਂ ਵੀ ਘਰੋਂ ਆਉਣਾ, ਘਰੋਂ ਹੀ ਬ੍ਰੈਡ ਇੱਕ ਲੈ ਕੇ ਆਇਆ ਕਰਨਾ ਵਾ, ਕਿਉਂਕਿ ਜਿਹੜੇ ਬਾਂਦਰ ਆ ਨਾ, ਇਹਨਾਂ ਨੂੰ ਆਸ ਹੁੰਦੀ ਆ, ਜਦੋਂ ਕੋਈ ਗੱਡੀ ਲੰਘਦੀ ਆ ਨਾ, ਇਹ ਵਿਚਾਰੇ ਉਹਨਾਂ ਵੱਲ ਬੜੀ ਧਿਆਨ ਪੂਰਵਕ ਵੇਖਦੇ ਆ। ਤੇ ਇਸ ਲਈ ਉਹਨਾਂ ਦੀ ਆਸ 'ਤੇ ਖਰੇ ਉਤਰਨਾ ਚਾਹੀਦਾ ਵਾ। ਜੇ ਕਿਸੇ ਨੂੰ ਕੋਈ ਆਸ ਆ ਤੇ ਉਹਦੀ ਆਸ ਦੇ ਮੁਤਾਬਕ ਚੱਲੋ। ਸਾਨੂੰ ਵੀ ਫਾਇਦਾ ਹੋਵੇ ਤੇ ਉਹਨੂੰ ਵੀ ਫਾਇਦਾ ਹੋਵੇ। ਸਾਨੂੰ ਖੁਸ਼ੀ ਮਿਲਣੀ ਆ ਤੇ ਉਹਨੂੰ ਰਾਹਤ ਮਿਲਣੀ ਆ ਭੁੱਖ ਤੋਂ।
ਟਾਈਮ 10:07 ਹੋ ਚੁੱਕੇ ਆ ਜੀ। ਤੇ ਕਿਲੋਮੀਟਰ ਜਿਵੇਂ ਮੋਟੇ ਮੋਟੇ ਗਿਣਾਂ, ਮੋਟੇ ਮੋਟੇ ਕਿਲੋਮੀਟਰ ਬਣ ਜਾਂਦੇ ਆ। ਲਗਭਗ ਸਾਨੂੰ 150 ਜਾਂ 160 ਕਿਲੋਮੀਟਰ ਇੱਕ ਪਾਸਾ ਪਏਗਾ। ਅਪ ਡਾਊਨ ਕਰਾਂਗੇ ਤੇ ਸਾਨੂੰ 300 ਕਿਲੋਮੀਟਰ ਤੋਂ ਅਬਵ ਜਿਹੜਾ ਅੱਜ ਬਣਨਗੇ, ਜਿਹਦੇ ਵਿੱਚ ਜ਼ਿਆਦਾ ਏਰੀਆ ਪਹਾੜੀ ਹੋਏਗਾ। ਇਹਦਾ ਵਿੱਚ ਵਿੱਚ ਸੜਕਾਂ ਥੱਲੋਂ ਡਿੱਗ ਜਾਂਦੀਆਂ, ਫਿਰ ਉਹਨੂੰ ਭਰਦੇ ਰਹਿੰਦੇ ਆ। ਮੀਂਹ ਜੋ ਜ਼ਿਆਦਾ ਆਉਂਦਾ ਨਾ, ਉਹ ਖੋੜਾਂ ਪੈ ਜਾਂਦੀਆਂ ਵਾ। ਜਿੱਥੋਂ ਪੋਲੀ ਜ਼ਮੀਨ ਹੁੰਦੀ ਆ, ਉਹ ਬਹਿ ਜਾਂਦੀ ਆ ਅਤੇ ਫਿਰ ਉਹਨੂੰ ਭਰਾਈ ਉਹਦੀ ਹੁੰਦੀ ਰਹਿੰਦੀ ਆ। ਸਾਹਮਣੇ ਲਾਲ ਪਹਾੜ ਆ, ਲਾਲ ਮਿੱਟੀ, ਇੱਦਾਂ ਲੱਗਣਾ ਜਿੱਦਾਂ ਕੋਈ ਕੋਲੇ ਦੀ ਖਾਨ ਹੁੰਦੀ ਆ। ਜੋਠਾ ਸੇਤੂ ਆ, ਸਾਰੇ ਪੁਲ ਨਵੇਂ ਬਣੇ ਆ 2021-22 'ਚ। ਜਨਰੋਟਾ ਲਿਖਿਆ ਆਉਣ ਡਿਆ ਬੋਰਡ 'ਤੇ, ਕਿਲੋਮੀਟਰ ਨਹੀਂ ਲੱਭੇ। ਸ਼ਹਿਰ ਦਾ ਨਾਂ ਚੇਤੇ ਰੱਖੋ ਤਾਂ ਕਿ ਤੁਹਾਨੂੰ ਪਤਾ ਰਵੇ। ਮੇਨ ਸ਼ਹਿਰ ਜਿੱਥੇ ਆਪਾਂ ਜਾਣਾ ਉਹ ਭੂੰਡ ਹੀ ਆ। ਭੂੰਡ ਤੋਂ 20 ਕਿਲੋਮੀਟਰ ਆ Challa dhar, ਅਤੇ ਉਹਦੇ ਵਿੱਚ ਜਨਰੋਟਾ ਵੀ ਆਉਂਦਾ। ਜਿਹੜਾ ਭੂੰਡ ਵਾਲਾ ਰੋਡ ਆ, ਇਹੋ ਰੋਡ ਆ, BANI ਲਿਖਿਆ ਵਾ, ਬਾਣੀ ਆ ਕਿ ਜਾਂ ਬਾਣੀ ਆ, ਇਹ ਲੋਕਲ ਲੋਕਾਂ ਨੂੰ ਪਤਾ ਵਾ ਜਾਂ ਲੋਕਲ ਸਰਕਾਰਾਂ ਨੂੰ ਪਤਾ ਵਾ। ਚਲੋ ਇੱਦਾਂ ਹੀ ਰੋਡ ਵਧੀਆ ਜਾਣ ਡਿਆ ਵਾ। ਹੁਣ ਕਿਤੇ ਨਾ ਕਿਤੇ ਫਿਰ ਅੱਗੇ ਬਾਕੀ ਤੁਹਾਨੂੰ ਆਪਾਂ ਰੂਬਰੂ ਹੁੰਦੇ ਆ ਜੀ। ਕਿਰਪਿਆ ਆਪਣੀ ਲੇਨ ਮੇਂ ਚਲੇ, ਪਹਾੜਾਂ ਦਾ ਪਹਿਲਾ ਰੂਲ ਆ, ਪਹਿਲਾ ਅਤੇ ਆਖਰੀ ਨਿਯਮ, ਆਪਣੀ ਲਾਈਨ ਨਾ ਛੱਡੋ। ਜੇ ਤੁਸੀਂ ਆਪਣੀ ਲਾਈਨ ਛੱਡੀ ਤੇ ਤੁਸੀਂ ਇਹ ਜਿਹੜੀ ਹੈ ਜਹਾਨ ਆ, ਦੁਨੀਆ, ਉਹਨੂੰ ਛੱਡ ਸਕਦੇ ਜੀ। ਆਪਣੀ ਲਾਈਨ 'ਚ ਰਹੋ, ਆਪਣੀ ਲਾਈਨ 'ਚ ਬਸ ਮੋੜੀ ਜਾਓ। ਉਨੀ ਸਪੀਡ ਰੱਖੋ ਜਿੰਨੀ ਸਪੀਡ ਨਾਲ ਤੁਹਾਡਾ ਵਾਹਨ ਮੁੜ ਸਕਦਾ ਵਾ ਆਸਾਨੀ ਨਾਲ। ਫੇਰ ਕੋਈ ਚੱਕਰ ਨਹੀਂ ਆ, ਫੇਰ ਤੁਹਾਡਾ ਜਿਹੜਾ ਸਫ਼ਰ ਆ ਉਹ ਵਧੀਆ ਸੁਹਾਣਾ ਬੀਤੇਗਾ। ਜੰਡ ਰੋਟਾ ਵਾ, ਜੰਡ ਰੋਟਾ 4 ਕਿਲੋਮੀਟਰ ਆ, ਜਨਰੋਟਾ ਨਹੀਂ ਆ, ਜੰਡ ਰੋਟਾ 4 ਕਿਲੋਮੀਟਰ ਆ ਜੀ ਇੱਥੋਂ। ਹੁਣ ਮੇਰੀ ਆਵਾਜ਼ ਕਿੱਦਾਂ ਦੀ ਰਿਕਾਰਡ ਹੋਣ ਡਈ ਆ, ਇਹ ਚੀਜ਼ ਜਿਹੜੀ ਮੈਂ ਇਹ ਵੀ ਇੱਕ ਮੇਰਾ ਅੱਜ ਪ੍ਰੈਕਟੀਕਲ ਆ, ਮੈਂ ਮਾਈਕ ਤਬਦੀਲ ਕੀਤਾ ਥੋੜ੍ਹਾ ਜਿਹਾ।
ਬਹੁਤਾ ਹੀ ਖੂਬਸੂਰਤ ਇਲਾਕਾ ਵਾ, ਏਰੀਆ ਵਾ। ਇਹ ਹੈਗਾ ਵਾ Eco Task Force Project Basohli.